ਸਰੋਤਿਆਂ ਦੇ ਯਾਰੋ, ਅਸੀਂ ਚਰਨਾਂ ਦੀ ਧੂੜ ਹਾਂ, ਅਸੀਂ ਅਜੇ ਕੱਚੇ ਜਿਵੇਂ ਅੰਬੀਆਂ ਨੂੰ ਬੂਰ ਹਾਂ। ਧੰਨਵਾਦ ਵਿੱਦਿਆ ਸਿਖਾਉਣ ਵਾਲਿਆਂ ਦਾ, ਸਾਨੂੰ ਚਾਹੁਣ ਵਾਲਿਆਂ ਦਾ, ਸਾਰੇ ਗਾਉਣ ਵਾਲਿਆਂ ਦਾ ਧੰਨਵਾਦ ਕਰਦੇ ਹਾਂ, ਸਾਡੇ ਦਰਮਿਆਨ ਆਉਣ ਵਾਲਿਆਂ ਦਾ। ਲਓ ਜੀ, ਗੀਤ ਕਹਿਣ ਜਾ ਰਿਹਾ। ਹੋ ਗੁਰੂਆਂ ਦੀ ਰਹਿਮਤ ਨਾਲ ਹੋਇਆ ਜਨਮ ਪੰਜਾਬੀ ਦਾ, ਕਰਦਾ ਹਾਂ ਸਤਿਕਾਰ ਮੈਂ ਦਿਲ ਚੋਂ ਮਾਂ ਪੰਜਾਬੀ ਦਾ। ਉਹ ਸਾਂਝਾ ਹੈ ਪਰਨਾਮ ਖੂਨ ਵਿੱਚ ਘੋਲਣ ਵਾਲਿਆਂ ਨੂੰ, ਕਿਉਂ ਦੇਸੀ ਕੁਝ ਦੇਸੀ ਕਹਿੰਦੇ ਲੋਕ ਪੰਜਾਬੀ ਬੋਲਣ ਵਾਲਿਆਂ ਨੂੰ, ਕਿਉਂ ਦੇਸੀ ਕਹਿੰਦੇ ਲੋਕ ਪੰਜਾਬੀ ਬੋਲਣ ਵਾਲਿਆਂ ਨੂੰ। ਹੋ ਲੰਡਨ ਦੇ ਵਿੱਚ ਪਾਇਆ ਭੜਥੂ ਓਏ ਸ਼ੇਰ ਪੰਜਾਬੀ ਨੇ, ਅੱਖੀਂ ਡਿੱਠੇ ਖੂਹ ਵਿੱਚ ਹੁੰਦੇ ਢੇਰ ਪੰਜਾਬੀ ਨੇ। ਹੋਏ ਮਾਰ ਮਕਾਇਆ ਪੈਰਾਂ ਹੇਠਾਂ ਰੋਲਣ ਵਾਲਿਆਂ ਨੂੰ, ਕਿਉਂ ਦੇਸੀ ਕੁਝ ਦੇਸੀ ਕਹਿੰਦੇ ਲੋਕ ਪੰਜਾਬੀ ਬੋਲਣ ਵਾਲਿਆਂ ਨੂੰ, ਕੁਝ ਝੱਲੇ ਕਹਿੰਦੇ ਲੋਕ ਪੰਜਾਬੀ ਬੋਲਣ ਵਾਲਿਆਂ ਨੂੰ। ਓਏ ਕੜਕ ਪੰਜਾਬੀ ਸਿੱਧੇ ਸੋਟੇ ਵਾਂਗੂ ਵੱਜਦੇ ਆ, ਬਹੁਤਾ ਵਰਦੇ ਮਿੱਤਰੋ ਇੱਕੇ ਵਾਰੀ ਹੀ ਗੱਜਦੇ ਆ। ਓਏ ਕੜਕ ਪੰਜਾਬੀ ਸਿੱਧੇ ਸੋਟੇ ਵਾਂਗੂ ਵੱਜਦੇ ਆ, ਬਹੁਤਾ ਵਰਦੇ ਮਿੱਤਰੋ ਇੱਕੇ ਵਾਰੀ ਗੱਜਦੇ ਆ। ਹੋ ਚੇਤੇ ਰੱਖਿਓ ਖੂਨ ਧਰਮ ਲਈ ਡੋਲਣ ਵਾਲਿਆਂ ਨੂੰ, ਕਿਉਂ ਦੇਸੀ ਕੁਝ ਝੱਲੇ ਕਹਿੰਦੇ ਲੋਕ ਪੰਜਾਬੀ ਬੋਲਣ ਵਾਲਿਆਂ ਨੂੰ, ਕਿਉਂ ਦੇਸੀ ਕਹਿੰਦੇ ਲੋਕ ਪੰਜਾਬੀ ਬੋਲਣ ਵਾਲਿਆਂ ਨੂੰ। ਉਹ ਲੱਗ ਨਾ ਜਾਵੇ ਸਰਾਫ ਕਦੇ ਤੁਸੀਂ ਮਾਂ ਨੂੰ ਭੁੱਲਿਓ ਨਾ, ਮੰਨ ਲਿਓ ਗੁਰਤੇਜ ਦੀ ਕੱਖਾਂ ਵਾਂਗੂ ਰੁੱਲਿਓ ਨਾ। ਓਏ ਮੰਨ ਲਿਓ ਗੁਰਤੇਜ ਦੀ ਕੱਖਾਂ ਵਾਂਗੂ ਰੁੱਲਿਓ ਨਾ। ਚੇਤੇ ਰੱਖਿਓ ਸ਼ਬਦਾਂ ਤਾਈਂ ਤੋਲਣ ਵਾਲਿਆਂ ਨੂੰ, ਕਿਉਂ ਦੇਸੀ ਕੁਝ ਝੱਲੇ ਕਹਿੰਦੇ ਲੋਕ ਪੰਜਾਬੀ ਬੋਲਣ ਵਾਲਿਆਂ ਨੂੰ, ਕਿਉਂ ਦੇਸੀ ਕਹਿੰਦੇ ਲੋਕ ਪੰਜਾਬੀ ਬੋਲਣ ਵਾਲਿਆਂ ਨੂੰ। ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।
ਕੀ ਨਾਂ ਜੀ ਆਪਣਾ?
ਮੇਰਾ ਨਾਂ ਜੀ ਗੁਰਤੇਜ ਸਿੰਘ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ ਆ ਜੀ ਆਪਾਂ?
ਮੇਰਾ ਪਿੰਡ ਹਠੂਰ ਆ ਜੀ।
ਤੁਸੀਂ ਗਾਇਕੀ ਦੇ ਖੇਤਰ ਦੇ ਵਿੱਚ ਪੈਰ ਧਰਿਆ ਜੀ, ਕਾਫੀ ਲੰਮੇ ਸਮੇਂ ਤੋਂ ਜਦੋਜਹਿਦ ਕਰਦੇ ਆ ਰਹੇ ਹੋ, ਗਰੀਬੀ ਕਾਰਨ ਤੁਸੀਂ ਚਲੋ ਨਹੀਂ ਉੱਠ ਸਕੇ।
ਹਾਂਜੀ। ਨਹੀਂ ਉੱਠ ਸਕੇ।
ਕਿੰਨਾ ਟਾਈਮ ਹੋ ਗਿਆ ਜੀ ਤੁਹਾਨੂੰ ਇਸ ਲਾਈਨ ਦੇ ਵਿੱਚ ਪਿਆਂ ਨੂੰ?
ਮੈਨੂੰ ਜੀ ਘੱਟੋ ਘੱਟ ਉੱਨੀ ਸੌ ਤਰਾਨਵੇਂ ਦਾ ਮੈਂ ਲਿਖਣ ਲੱਗਿਆ ਵਾਂ।
ਠੀਕ ਹੈ ਜੀ।
ਅਤੇ ਹੁਣ ਤੱਕ ਜਾਣੀ ਕਿ ਕਲਮ ਜਾਰੀ ਹੈ ਜੀ।
ਠੀਕ ਹੈ ਜੀ। ਇਸ ਖੇ ਫਿਰ ਜਿਹੜਾ ਗਾਇਕੀ ਦੇ ਖੇਤਰ ਦੇ ਨਾਲ ਨਾਲ ਆਪਣਾ ਹੋਰ ਕੀ ਕੀਤਾ ਜੀ?
ਹੋਰ ਜੀ ਆਪਣੇ ਘਰੇ ਬੱਕ ਮੇਰੀਆਂ ਬੱਕਰੀਆਂ ਰੱਖੀਆਂ ਵਾ, ਬਾਕੀ ਦਿਹਾੜੀ ਜੋਤਾ ਮਜ਼ਦੂਰੀ, ਜਿਵੇਂ ਮਿਹਨਤ ਮਜ਼ਦੂਰੀ ਕਰੀਦੀ ਆ, ਬੱਚੇ ਆਪਦੇ ਪਾਲਦੇ ਆ।
ਜੀ। ਜੀ। ਜੀ।
ਅਤੇ ਨਾਲ ਦੀ ਨਾਲ ਜਿਹੜਾ ਆਪਣਾ ਗਾਇਕੀ ਵਾਲਾ ਅਤੇ ਲਿਖਣ ਵਾਲਾ ਵਾ, ਉਹ ਜਾਰੀ ਆ ਮੇਰਾ ਜੀ।
ਜੀ। ਚਲੋ, ਪ੍ਰਮਾਤਮਾ ਨੇ ਤੁਹਾਨੂੰ ਕਲਮਬੱਧ ਕਰਨ ਦਾ ਬੜਾ ਵਧੀਆ ਇੱਕ ਗੁਣ ਦਿੱਤਾ ਹੋਇਆ ਵਾ।
ਹਾਂਜੀ ਹਾਂਜੀ।
ਜਿਹੜੇ ਤੁਸੀਂ ਹੁਣ ਤੱਕ ਗੀਤ ਲਿਖੇ ਨੇ, ਕਲਮਬੱਧ ਕੀਤੇ ਨੇ, ਕਿਸੇ ਵਧੀਆ ਸਿੰਗਰ ਤੱਕ ਪਹੁੰਚ ਕਰਕੇ ਉਹਨਾਂ ਨੂੰ ਦੇਣ ਦੀ ਕੋਸ਼ਿਸ਼ ਨਹੀਂ ਕੀਤੀ ਹੈਗੀ?
ਹਾਂਜੀ। ਹਾਂਜੀ। ਕੀਤੀ ਤਾਂ ਹੈ ਜੀ, ਪਰ ਮੇਰੇ ਪਿੰਡ ਦਾ ਹੀ ਮੁੰਡਾ ਇੱਕ ਸਿੰਗਰ ਗਗਨ ਹਠੂਰ, ਉਹਨੇ ਮੇਰੇ ਦੋ ਗੀਤ ਤਾਂ ਮੇਰੇ ਆ ਚੁੱਕੇ ਆ ਮੈਂ ਉਹਦੀ ਆਵਾਜ਼ ਦੇ ਵਿੱਚ।
ਜੀ। ਜੀ।
ਇੱਕ ਗੀਤ ਮੇਰਾ ਲੋਕ ਤੱਥ ਰਿਕਾਰਡ ਹੋਇਆ ਪਿਆ ਉਹਦੇ ਕੋਲ, ਅਤੇ ਬਾ ਬਾਕੀ ਬਾਬਾ ਗੁਲਾਬ ਸਿੰਘ ਜੀ ਕੋਲ ਮੇਰੇ ਗੀਤ ਪਏ ਨੇ, ਠੀਕ ਹੈ ਨਾ।
ਜੀ। ਜੀ।
ਅਤੇ ਦੋ ਤਿੰਨ ਗੀਤ ਉਹਨਾਂ ਕੋਲ ਵੀ ਗਏ ਵੇ ਨੇ।
ਜੀ।
ਉਹਨਾਂ ਨੇ ਵੀ ਮੈਨੂੰ ਕਿਹਾ ਸੀ ਮੈਂ ਇਹਨਾਂ ਨੂੰ ਜ਼ਰੂਰ ਰਿਕਾਰਡ ਕਰਾਊਂਗਾ, ਕਿਉਂਕਿ ਰਿਕਾਰਡ ਹੋਣ ਵਾਲੇ ਪਏ ਨੇ ਉਹ ਕਹਿੰਦੇ।
ਜੀ।
ਅਤੇ ਦੇਖਦੇ ਹਾਂ ਜੇ ਪਰਮਾਤਮਾ, ਬਾਕੀ ਯਾਰਾਂ ਮਿੱਤਰਾਂ ਦੇ, ਸਰੋਤਿਆਂ ਦੇ ਸਹਿਯੋਗ ਨਾਲ ਸਾਰਾ ਕੁਛ ਹੋਣਾ ਵਾ, ਠੀਕ ਹੈ ਨਾ।
ਜੀ।
ਦੱਬ ਕੇ ਸ਼ੇਅਰ, ਲਾਇਕ ਅਤੇ ਕਮੈਂਟ ਕਰਨ ਵੀਰ ਬਣ ਕੇ, ਵੱਧ ਤੋਂ ਵੱਧ ਮੈਨੂੰ ਲਾਇਕ ਕਰਨ, ਠੀਕ ਹੈ ਨਾ।
ਜੀ।
ਅਤੇ ਜੇ ਕੋਈ ਕਮੀ ਪੇਸ਼ੀ ਆ, ਉਹ ਵੀ ਕਮੈਂਟਾਂ ਦੇ ਵਿੱਚ ਮੈਨੂੰ ਜ਼ਰੂਰ ਦੱਸਣ, ਕਿਉਂਕਿ ਹੌਲੀ ਹੌਲੀ ਬੰਦਾ ਸਿੱਖਦਾ ਰਹਿੰਦਾ ਵਾ ਅਤੇ ਉਹਨੂੰ ਨੌਲੇਜ ਆਉਂਦੀ ਰਹਿੰਦੀ ਆ। ਅਤੇ ਕਮੈਂਟਾਂ ਦੇ ਵਿੱਚੋਂ ਹੀ ਮੈਨੂੰ ਪਤਾ ਲੱਗਣਾ ਗਾ ਵੀ ਮੈਂ ਮੈਂ ਕਿੱਥੇ ਕੁ ਜੇ ਕਮਜ਼ੋਰ ਹਾਂ ਅਤੇ ਉਹ ਗਲਤੀ ਹੈ ਜਿਹੜੀ ਮੈਂ ਆਪਦੀ ਸੁਧਾਰੂੰਗਾ ਫਿਰ।